ਸ਼ਾਮਾਂ ਤੱਕ ਹੀ। ਚਲੋ, ਸੂਆ ਦੇ ਦਿੰਦੀ ਆ ਵਿਚਾਰੀ। ਮਿੱਤਰੋ, ਲੈ ਚੱਲਿਆ ਮੈਂ। ਪਹੁੰਚ ਗਏ ਅਸੀਂ, ਟਾਈਮ ਨਾਲ ਹੀ ਪਹੁੰਚ।
ਲਾਮ ਪ੍ਰਵਿਰਤੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਹੋ ਗਈ ਆ ਮਾਰਨਿੰਗ ਤੇ ਕਦੋਂ ਦੀ ਹੋ ਗਈ ਆ, ਮੈਨੂੰ ਇਹ ਆਦਤ ਆ, ਮੈਂ ਮਾਰਨਿੰਗ ਜੇ ਟਾਈਮ ਨਾਲ ਵੀ ਸੁੱਤਾ ਹੋਵਾਂ ਜਾਂ ਨਾ ਵੀ ਟਾਈਮ ਨਾਲ ਸੁੱਤਾ ਹੋਵਾਂ ਤੇ 4 ਵਜੇ ਅੱਖ ਖੁੱਲ੍ਹ ਹੀ ਜਾਂਦੀ ਮੇਰੀ। ਤੇ ਰਾਤੀਂ ਅਸੀਂ ਹੈਗੇ ਸੀ ਜਾਗੋ ਤੇ, ਗਏ ਸੀ ਅਸੀਂ ਵਿਆਹ। ਤੇ ਮੰਮੀ ਹੋਣੀ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਅੱਧਾ ਕੁ ਘੰਟਾ ਹੀ ਲੇਟ ਉੱਠੇ ਆ। ਤੇ ਅੱਜ ਹੈਗੀ ਬਰਾਤ ਤੇ ਅੱਜ ਅਸੀਂ ਜਾਣਾ ਬਰਾਤ ਤੇ। ਤੇ ਮੰਮੀ ਹੋਣੀ ਕੱਢਣ ਡੇ ਆ ਧਾਰ। ਦੁੱਧ ਮੰਮੀ ਹੋਣਾਂ ਨੇ ਲਿਆ ਵਾ ਚੋ ਤੇ ਮੰਮੀ ਹੋਣੀ ਕਹਿੰਦੇ ਆ ਵੀ ਮੰਮੀ ਥੋੜ੍ਹਾ ਜਿਹਾ ਦੁੱਧ ਆ ਵੀ ਬਚ ਜਾਂਦਾ ਆ ਕਾਫੀ ਦੁੱਧ, ਕਿਉਂਕਿ ਵਿਆਹ ਵਿਊ ਪੈ ਰਹੇ ਆ, ਸੱਜੇ ਖੱਬੇ ਆਪਾਂ ਨਿਕਲ ਜੀਦਾ ਵਾ ਸਵੇਰ ਤੋਂ ਲੈ ਕੇ ਤੇ ਸ਼ਾਮਾਂ ਤੱਕ ਹੀ। ਚਲੋ ਘਰੇ ਵੀ ਆਈਦਾ ਆ, ਪਰ ਇਹ ਆ ਵੀ ਐਕਸਟਰਾ ਜਿਹੜਾ ਦੁੱਧ ਹੁੰਦਾ ਆ, ਮੈਂ ਮੰਮੀ ਹੋਣਾਂ ਨੂੰ ਇਹ ਕਹਿੰਦਾ ਹੁੰਦਾ ਵਾਂ ਵੀ ਤੁਸੀਂ ਘਿਓ ਕੱਢਿਆ ਕਰੋ। ਤੇ ਮੰਮੀ ਹੋਣੀ ਕਹਿੰਦੇ ਵੀ ਘਿਓ ਕਿੱਦਾਂ ਕਿੰਨਾ ਕੱਢ ਲੈਣਾ ਆ, ਵਾਧੂ ਆ ਘਿਓ। ਤੇ ਬਾਕੀ ਜਿੰਨਾ ਕੁ ਥੋੜ੍ਹਾ ਬਹੁਤਾ ਐਕਸਟਰਾ ਹੁੰਦਾ ਵਾ ਦੁੱਧ ਖਰਾਬ ਹੋਣ ਨਾਲੋਂ ਵੀ ਅਸੀਂ ਉਹ ਦੇ ਆਉਂਦੇ ਉੱਥੇ ਡੇਅਰੀ ਤੇ। ਤੇ ਅੱਜ ਕਾਫੀ ਸਮੇਂ ਤੋਂ ਬਾਅਦ ਮੈਂ ਚੱਲਿਆ ਵਾਂ ਦੁੱਧ ਦੇਣ। ਪਹਿਲਾਂ ਹੁੰਦਾ ਸੀ ਮੈਂ ਕਾਫੀ ਡੇਅਰੀਆਂ ਤੇ ਦੁੱਧ ਪਾਇਆ ਵਾ, ਬੜਾ ਇੰਟਰਸਟ ਹੁੰਦਾ ਸੀ ਉਦੋਂ ਦੁੱਧ ਦਾ। ਜਦੋਂ ਬੰਦਾ ਦੁੱਧ ਪਾਉਂਦਾ ਨਾ, ਕੋਈ ਵੀ ਚੀਜ਼ ਤੁਸੀਂ ਲਾਈਫ ਦੇ ਵਿੱਚ ਕਰਦੇ ਆ, ਸਾਰਿਆਂ ਨੂੰ ਪਤਾ ਹੀ ਆ, ਮੈਂ ਚਲੋ ਮੇਰੇ ਦੱਸਣ ਨਾਲ ਕੋਈ ਜ਼ਿਆਦਾ ਗੱਲ ਨਹੀਂ ਆ ਕਿ ਜਦੋਂ ਉਹਦੀ ਆਪਾਂ ਨੂੰ ਬੈਨੀਫਿਟ ਮਿਲਦਾ, ਜਿੱਦਾਂ ਮੰਨ ਲਓ ਅੱਜ 10 ਲੀਟਰ ਪਾਇਆ ਤੇ ਬੰਦਾ ਕੱਲ੍ਹ ਨੂੰ ਕਹਿੰਦਾ ਮੇਰਾ ਯਾਰ 11 ਹੋਵੇ, ਹੈ ਨਾ, ਚੰਗੀ ਵਧੀਆ ਫੈਟ ਹੋਵੇ, ਸਹੀ ਆ, ਇੰਟਰਸਟ ਵੱਧ ਜਾਂਦਾ ਆ। ਕਮਾਈ ਦਾ ਸਾਧਨ ਇੱਦਾਂ ਆ, ਕਮਾਈ ਕਰਨ ਨੂੰ ਵੀ ਬੰਦੇ ਦਾ ਜੀਅ ਤਾਂ ਹੀ ਕਰਦਾ ਆ ਅਗਰ ਕੋਈ ਬੈਨੀਫਿਟ ਹੋਵੇ, ਹੈ ਨਾ। ਸੇਵਿੰਗ ਵੀ ਜ਼ਰੂਰੀ ਆ। ਤੇ ਚਲੋ ਘਰ ਦਾ ਲੂਣ ਪਾਣੀ, ਘਰ ਦਾ ਕੀ ਆ, ਚੱਲ ਬੱਚਿਆਂ ਦਾ ਇੱਕ ਤੇ ਦੁੱਧ ਦਹੀਂ ਦਾ, ਹੈ ਨਾ, ਵੀ ਕੋਈ ਬਾਹਰੋਂ ਕੈਮੀਕਲ ਵਾਲਾ ਨਹੀਂ, ਕੋਈ ਪਾਣੀ ਵਾਲਾ ਦੁੱਧ ਨਹੀਂ ਆ। ਤੇ ਬਾਕੀ ਚਲੋ ਗਾਈਂ ਦੀ ਜਿਹੜੀ ਆ ਫੀਡ ਫੂਡ ਚੱਲੀ ਜਾਂਦੀ, ਇੰਨਾ ਹੀ ਬਹੁਤ ਆ, ਹੈ ਨਾ। ਬਾਕੀ ਸਾਡੀ ਬਹੁਤ ਸੋਹਣੀ ਗਾਈਂ ਆ, ਬਹੁਤ ਇਹਦਾ ਸੁੱਖ ਬੜਾ, ਨਿੱਕੀ ਜਿਹੀ ਗਾਈਂ ਤੇ ਵਧੇਰੇ ਪ੍ਰੋਫਿਟ ਆ ਇਹਦੇ ਤੋਂ, ਆਏ ਸਾਲ ਹੀ ਸੂਆ ਦੇ ਦਿੰਦੀ ਆ ਵਿਚਾਰੀ। ਠੀਕ ਆ। ਹੋਰ ਦੱਸੋ ਮੇਰਾ ਭੈਣ ਭਰਾ ਕਿੱਦਾਂ, ਠੀਕ ਠਾਕ? ਬਾਕੀ ਬਾਅਦ ਚ ਮੈਂ ਉਹੀ ਦੱਸਣ ਡਿਆ ਸੀ ਵੀ ਅੱਜ ਕਾਫੀ ਚਿਰ ਤੋਂ ਬਾਅਦ, ਕਿਉਂਕਿ ਡਿਊਟੀ ਵੀ ਕਰਦੇ ਆ, ਨੌਕਰੀ ਕਰਨ ਡੇ ਆ ਤੇ ਡੇਅਰੀਆਂ ਡੂਰੀਆਂ ਤੇ ਜਿਹੜਾ ਗਿਆਂ ਨੂੰ ਮੈਨੂੰ ਮੇਰੇ ਹਿਸਾਬ ਨਾਲ ਲਗਭਗ ਜਿੰਨੀ ਕੁ ਨੌਕਰੀ ਹੋਈ ਓਨਾ ਕੁ ਟਾਈਮ ਹੋ ਗਿਆ ਵਾ, 12-13 ਸਾਲ।
تے اج چلے آں۔ تے تھوڑا جیہڑا ڈیریاں والا کم آ، اوہ ہن ہو وی ڈیجیٹل گیا وا۔ ڈیجیٹل کداں وی پہلاں جدوں فینٹ کڈھدے ہوندے سی، اوہ ایداں ہلا ہلا کے بعد چوں مشین چ پاؤنا، فیر گیڑا دینا، فیر چیک کرنا، اوہ اک ادھا پوائنٹ کھا جانا ڈیریاں والیاں نے۔ ہن کی سارا کمپیوٹرائز سسٹم ہو گیا، ہن نہیں کوئی کسے دا کوئی گل بات۔ نال ای پرچی نکل آؤندی آ تے نال ای جیہڑا ددھ آ اوہ کنڈے اتے، ڈیجیٹل کنڈے دے اتے تولیا جاندا اے۔ ہاں جی پت جی، آہ کرو میرے بچے نال گل۔ ہاں جی، کی کہن ڈئے؟ ایدھر آؤ، ایدھر آؤ میرا پت۔ واجاں ਮਾਰ ਕੇ ਭੱਜ جاندا بعد چ۔ بھجنا ایہہ بھجی دا نہیں آئیدا۔ چلو جی ٹھیک اے، وچ وچ تہانوں اج دواں گے کوئی اپڈیٹ۔ ست سری اکال۔ آ نا مترو، لے چلیا میں ددھ۔ 200 روپیہ تے ہو ای جانا وی۔
200 دی نہیں گل، ددھ پت خراب ہوندا وا۔ کوئی کوئی بھانڈے چ پیا۔
ٹھیک آ، بینیفٹ ای آ کوئی نہ کوئی۔
ہاں، ہاں۔
من لو وی اسیں گھرے وی ایداں ای ہو جانا۔ او بلے ਚਾਚਾ، جانا وا پنڈ نوں؟ گانہہ نہیں جانا میں کتے وی اوداں۔ چل پنڈ تک تے آ جا۔ آ جا، آ جا۔
تے پانی پونی لا دے کنک نوں۔
لاؤنے آں۔
آہو، سارے لا تا، توں تاں کھاد وی پائی اے۔
چارج لا دیو۔
لینا؟
لو وی مترو، کم سارے کری دے آ۔ اج ایہہ ویاہ تے اج کراؤنی آ اوہدا۔ ہیلپ کرنا وی آپ نوں ای چاہیدا۔ اج پہلاں ددھ دے کے آیا، ہن گوہا سٹن لگا واں۔ تے کرو چیک۔ کتھے آ کہی، کتھے آ؟
بہہ جاؤ۔ بہہ جاؤ۔ رام، بہہ جاؤ۔ رام، ایتھے بہہ جاؤ۔ ایتھے بہہ۔
آئی مما۔ آئی مما۔ جیہڑا کم کردے آ، اوہ کوئی سنگ شرم نہیں کہ نہیں سب؟
ہور کی، بالکل۔
ددھ وی تاں پینا۔
ددھ پین لگے۔
ایہہ بندے سرو کری جاندے آ۔ ددھ وی تاں اسیں اوہدے پیندے آ۔ کی کردے؟
اوہ کر دو ٹھیک اے۔
کڑی کی کردی؟
ਆਏ ਰੱਬਾ।
ਆਹ ਇਕੱਠਾ ਜਿਹਾ ਕਰਿਓ ਮੰਮੀ।
ਇਕੱਠਾ ਤੇ ਕਰ ਲਾਂ, ਕੋਤੋਂ ਪਾਉਣਾ ਵਾ।
ਹਾਂ, ਸਭ ਤੋਂ ਫਾਇਦਾ ਇੱਥੇ ਐਸੇ ਕੰਮ 'ਚ ਆ।
ਹੂੰ
ਲੋਕੀ ਇਹ ਕਰਨੋਂ ਹਟ ਗਏ ਹਨਾ, ਵੱਡੇ ਵੱਡੇ ਫਾਰਮ ਖੁੱਲ ਗਏ, ਉਹੋ ਹੀ ਸਾਰਾ ਕੁਝ ਲਈ ਜਾਂਦੇ ਖਿੱਚ।
ਹੂੰ ਬਿਲਕੁਲ। ਹੁਣ ਗਾਂਹ ਜਿਹੜੇ ਆ ਉਹ ਇਹੀ ਸੋਚਦੇ ਆ ਕਿ ਬਾਹਰੋਂ ਆਪਾਂ ਕਮਾਈ ਕਰਕੇ ਤੇ ਇੱਥੇ ਆਵਾਂਗੇ ਤੇ ਹਨਾ ਬਿਜ਼ਨਸ ਇਹ ਕਰਾਂਗੇ।
ਹੋਰ ਕੀ। ਤੇ ਆਪਣੇ ਜਨਮ ਭੂਮੀ ਦੇ ਨਾਲ, ਆਪਣੇ ਕਿੱਤੇ ਨਾਲ ਟੱਚ 'ਚ ਰਹਿਣਾ ਚਾਹੀਦਾ। ਕੰਮ ਕੀਤੇ ਹੀ ਆ, ਮੈਂ ਵੀ ਨਹੀਂ ਜਦੋਂ ਦਾ ਆਇਆ, ਮੈਂ ਵੀ ਨਹੀਂ ਹੱਥ ਲਾ ਕੇ ਵੇਖਿਆ। ਠੀਕ ਆ, ਠੀਕ। ਮੇਰੇ ਲਈ ਭਰਾ ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ ਆ, ਮੈਂ ਟਰਾਈਪੋਡ ਜਿਹਾ ਲਿਆਂਦਾ, ਉਹਦੇ ਥੱਲੇ ਲਾ ਕੇ ਬਣਾਈ ਜਾਈਦੀ ਆ। ਚੱਲ ਇੰਨਾ ਕੁ ਸੁੱਟ ਆਈਏ ਫੇਰ। ਕੋਈ ਨਹੀਂ, ਇੱਥੇ ਸੁੱਟ ਵਿੱਚ ਹੀ। ਹੁਣ ਹੋ ਗਏ ਆ ਮਿੱਤਰੋ ਲੇਟ, ਪੱਗ ਹੀ ਨਹੀਂ ਬੱਝਣ ਚ ਆਉਂਦੀ ਅੱਜ ਤੇ। ਆਜੋ ਆਜੋ ਮੰਮੀ, ਬਹੁਤ ਲੇਟ। ਕੋਈ ਗੱਲ ਨਹੀਂ, ਏਡੇ ਵੀ ਨਹੀਂ ਲੇਟ,
ਆਹੋ, ਕੋਈ
ਕੋਈ ਗੱਲ ਨਹੀਂ।
12 ਕੁ ਵਜੇ ਚੱਲਦੇ ਆ।
ਨੀ, ਟੈਨਸ਼ਨ ਨਾ ਲਓ ਤੁਸੀਂ, ਚੱਲੂਗਾ।
ਚੱਲੇਗਾ ਨਾ? ਚਲੋ ਜੀ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਆਪਣੇ ਅਕੋਰਡਿੰਗ ਮੈਂ ਲੇਟ, ਪਰ ਇੰਨੇ ਕੁ ਵਜੇ ਜਾਂਦੇ ਹੁੰਦੇ ਲੋਕ।
ਇੰਨੇ ਕੁ ਵੱਜ ਹੀ ਜਾਂਦੇ ਹੁੰਦੇ।
ਸੁੱਖ
ਹਾਂਜੀ।
ਪੁੱਤ ਬਹੁਤ ਰੋਣ ਡਿਆ ਅੱਜ।
ਵੇਖ ਭਲਾ ਮੇਰਾ
ਪੁੱਤ ਅੱਜ ਪਤਾ ਨਹੀਂ ਕੀ ਗੱਲ ਆ।
ਪਰਸ ਮੇਰਾ
ਪਰਸ ਕਿਹੜਾ?
ਨਜ਼ਰ ਵੀ ਲੱਗ ਜਾਂਦੀ ਹੈ ਤੈਨੂੰ ਪਤਾ।
ਕੱਲ ਜਿਹੜਾ ਤੁਹਾਨੂੰ ਫੜਾਇਆ ਸੀ।
ਉਹ ਰਾਤ ਤੁਹਾਨੂੰ ਦੇਤਾ ਸੀ ਮੈਂ।
ਕਦੋਂ ਦਿੱਤਾ ਸੀ?
ਦਿੱਤਾ।
ਪੱਗ ਨਾ ਮੈਂ ਘੱਟੋ ਘੱਟ ਅਜੇ
ਰਾਤੀ।
ਰਾਤੀ ਤੁਹਾਨੂੰ ਦਿੱਤਾ ਨਹੀਂ ਜਦੋਂ ਤੁਸੀਂ ਕਿਹਾ ਮੈਂ ਛੁੱਟੀ ਕੱਢਣੀ ਆ।
7 ਤੋਂ 8 ਵਜੇ। ਕੀ ਹੋਇਆ ਹੁਣ?
ਪਰਸ।
ਕੁਛ ਨੀ, ਕੁਛ ਨੀ ਹੋਇਆ, ਮਿਲ ਗਿਆ।
ਮਿਲਿਆ ਨਹੀਂ? ਦੱਸ ਦਿਓ ਜੇ ਕੁਛ ਰਹਿ ਗਿਆ ਤੇ।
ਨਹੀਂ ਨਹੀਂ, ਤੁਹਾਡਾ ਨੀ ਕੋਈ ਵਿਆਹ ਚੀਜ਼ ਵਸਤ।
ਮੋਬਾਇਲ ਲੱਲੇ ਮੈਂ ਦੋਵੇਂ। ਤੁਸੀਂ ਲੱਲੇ ਮੋਬਾਇਲ?
ਹਾਂ, ਮੋਬਾਈਲ ਲੈ ਲਿਆ ਈ?
ਮੋਬਾਈਲ ਤੁਹਾਨੂੰ ਦੇਤਾ ਸੀ ਮੈਂ।
ਹੈਗਾ।
ਲੈ ਲਿਆ ਨਾ?
ਤੇ ਪੱਗ ਘੱਟੋ ਘੱਟ 10 12 ਵਾਰੀ ਬੱਧੀ।
ਆਹੋ ਆਹੋ, ਚੁੱਚੂ ਆ ਜਾਂਦਾ
ਉਹ ਮੈਂ ਨਾ ਹਾਫ ਵੈਲ ਵਾਲੀਆਂ ਪੱਗਾਂ ਲੈ ਲਈਆਂ ਤੇ ਉਹ ਮੈਨੂੰ ਨਹੀਂ ਸਿਖਾਉਂਦੀਆਂ।
ਚਲੋ ਸ਼ੁਸ਼ੂ ਸ਼ੁਸ਼ੂ ਆ ਗਿਆ।
ਤੇ ਹੁਣ ਆਪਾਂ ਲਵਾਂਗੇ ਫੁੱਲ ਵੈਲ ਹੀ।
ਹਾਂ ਨੀਨੂ।
ਆਹ ਰੰਗ ਮੇਰਾ ਬੰਨਣ ਦਾ ਇਰਾਦਾ ਨਹੀਂ, ਪਰ ਬੰਨਣਾ ਪਿਆ।
ਕੋਈ ਗੱਲ ਨੀ।
ਨੋ।
ਹਾਂਜੀ।
ਨੋ।
ਦੋਨੋਂ ਦਿੰਨੀ, ਦੋਨੋਂ ਤੈਨੂੰ ਦੋਨੋਂ ਦਿੰਨੀ ਹੈ। ਮੈਂ ਵੀ ਲੈਣੀ ਆ।
ਸੁੱਖ ਸੈਂਟ ਸੁੰਟ ਪਾਇਆ ਨੀ ਪਰਸ?
ਚਲੋ ਜੀ, ਠੀਕ ਆ,
ਹਾਂਜੀ।
ਮਿਲਦੇ ਆ ਹੁਣ ਜਾ ਕੇ, ਪਰ ਉੱਥੇ ਨਾ ਪੈਲਸ ਦੇ ਵਿੱਚ ਹੀ ਜਾ ਕੇ ਨਾ ਕਰਦੇ ਆ ਥੋੜੀ ਜਿਹੀ ਵੀਡੀਓਗ੍ਰਾਫੀ।
ਇਹਨੂੰ ਤੇ ਜ਼ਰੂਰੀ ਹੀ ਜ਼ਿਆਦਾ। ਤੈਨੂੰ ਤੇ ਪੁੱਤ ਜ਼ਰੂਰੀ ਹੈ। ਹਾਂ ਹਾਂ ਪੁੱਤ, ਦਿੰਨੀ ਦਿੰਨੀ।
ਕੀ ਚਾਹੀਦਾ ਇਹਨੂੰ?
ਕੀ ਕੀ?
ਦੋਨੋਂ ਦੋਨੋਂ।
ਰੁਕੋ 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 ਰੁਕੋ, ਤੁਸੀਂ ਵੀ ਰੁਕੋ।
ਤੂੰ ਵੀ ਰੁਕ ਜਾ ਪੁੱਤ।
ਚਲੋ ਆ ਜਾਓ।
ਪਹੁੰਚ ਗਏ ਅਸੀਂ, ਟਾਈਮ ਨਾਲ ਹੀ ਪਹੁੰਚ ਗਏ, 12 ਵਜੇ ਪਹੁੰਚ ਗਏ।
ਚੌਥਾ। ਹਰ ਪਹਿਲੜੀ ਲਾਮ ਪਰਵਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲ।
ਹਰ ਪਹਿਲੜੀ ਲਾਵ ਪਰਵਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਕਰਮ ਦ੍ਰਿੜੋ ਹਰ ਨਾਮ।
ਤੂੰ ਸਾਰਾ ਖਿੱਚੀ ਜਾਂਦੀ ਆ।
ਹਾਂਜੀ ਮੰਮੀ।
ਹਾਂ, ਵਧੀਆ ਪੁੱਤ, ਵਧੀਆ, ਚੜ੍ਹਦੀ ਕਲਾ।
ਕਿੱਦਾਂ? ਕੀ ਗੱਲ ਕਰਨ ਡਏ ਸੀ ਪਹਿਲੀ ਦੀ ਗੱਲ ਇਹ ਦੱਸੋ।
ਇਹ ਆਖਣ ਡਏ ਵੀ ਜਦੋਂ ਮੈਂ ਤੇ ਅੰਸ਼ ਤੇ ਸੰਦੀਪ ਗਈਆਂ ਬਾਬਾ ਬਕਾਲਾ ਸਾਹਿਬ, ਤੇ ਅਸੀਂ ਜਦੋਂ 2-4 ਦਿਨ ਹੋ ਗਏ, 10 ਦਿਨ, ਤੇ ਗੱਲ ਭੁੱਲ ਹੀ ਜਾਂਦੀ। ਕਹਿੰਦੀ, ਮੰਮਾ ਜੀ, ਜਦੋਂ ਤੂੰ ਤੇ ਮੈਂ ਅਨੰਦਪੁਰ ਸਾਹਿਬ ਗਈਆਂ ਸੀ ਭੂਆ ਜੀ ਦੇ ਨਾਲ, ਤੇ ਉਦੋਂ ਆਹ ਚੀਜ਼ ਆਂਦੀ ਨਹੀਂ, ਜੁੱਤੀ ਲਿਆਂਦੀ ਸੀ ਇਹਦੀ।
ਹਾਂ।
ਕੁਛ ਫਿਰ ਹੋਰ ਇੱਕ ਦੋ ਚੀਜ਼ਾਂ ਇਹਨੂੰ ਲੈ ਕੇ ਦਿੱਤੀਆਂ। ਆਖੇ ਅਨੰਦਪੁਰੋਂ ਆਂਦੀਆਂ ਵਾ। ਤੇ ਅੰਸ਼, ਕਿੱਥੋਂ ਲਿਆਂਦੀਆਂ ਸੀ? ਅਨੰਦਪੁਰ ਸਾਹਿਬ ਲਿਆਂਦੀ? ਅੱਛਾ, ਠੀਕ ਹੈ। ਤੇ ਉਹ ਸਾਨੂੰ ਬੜਾ ਹਾਸਾ।
ਬਾਬੇ ਬਕਾਲੇ ਨੂੰ ਅਨੰਦਪੁਰ ਕਹੀ ਜਾਂਦੇ।
ਆਹੋ। ਤੇ ਅਸੀਂ ਆਖਿਆ ਵੀ ਤੂੰ, ਅਸੀਂ ਤੱਤੇ ਪੱਤੇ ਪੈ ਗਏ ਵੀ ਅਨੰਦਪੁਰ ਕਿਹੜਾ ਗਿਆ ਹੈ? ਅਸੀਂ ਅਨੰਦਪੁਰ ਤੇ ਅਸੀਂ ਕਿਤੇ ਗਏ ਨਹੀਂ। ਆਖੇ ਤੂੰ ਤੇ ਮੈਂ ਤੇ ਜਦੋਂ ਆ ਕੇ ਸਕੂਟਰੀ ਤੇ ਗਈਆਂ, ਉਦੋਂ ਸਾਡਾ ਹਾਸਾ ਨਿਕਲ ਜੇ। ਐ ਸਕੂਟਰੀ ਤੇ ਅਨੰਦਪੁਰ ਅਸੀਂ ਕਿੱਥੋਂ ਜਾਣ ਜੋਗੀਆਂ ਕੱਲੀਆਂ।
ਹਾਂ, ਫੜ ਦੇ।
ਇਹ ਏਦਾਂ ਭਰਾ ਕਰੇ। ਹਾਰਨ ਦੇ ਪੁੱਤ ਪਹਿਲਾਂ।
ਵਾਹਿਗੁਰੂ ਜੀ।
ਦੇ ਦੇ ਭਰਾ ਸਾਈਡ।
ਗੰਨੇ ਵਾਲੀ ਟਰਾਲੀ ਆ।
ਹਾਂਜੀ।
ਜਾਂ ਤੇ ਇਹਨੇ ਡੈਕ ਡੁੱਕ ਲਾਏ ਆ।
ਹਾਂ, ਇੰਨਾ ਓਵਰਲੋਡ ਕੀਤਾ ਹੋਵੇ, ਸੁਣਦਾ ਹੀ ਘੱਟ ਆ ਹਨਾ ਪਿਛਲੀ ਵਾਰ।
ਇਹ ਤਾਂ ਬੜੀ ਦੂਰ ਜਾਣੀਆਂ ਵਾ, ਲੰਘਣਾ ਹੀ ਪੈਣਾ। ਤੇ ਸੜਕ ਆਈ ਵੀ ਤੇ ਨਹੀਂ।
ਦੋ ਆ।
ਪਿੱਛੇ
ਨਹੀਂ, ਜਿੱਥੋਂ ਏਦਾਂ ਵਧਾਵਾਂ ਰਸਤਾ ਹੋਵੇ ਨਾ, ਉੱਥੋਂ ਰਾਹ ਦੇ ਦੇਣਾ ਚਾਹੀਦਾ।
ਅੰਮਾ, ਦੋ ਆ ਟਰਾਲੀਆਂ, ਇੱਕ ਉੱਥੇ, ਇੱਕ।
ਸਨਸੈਟ।
ਮੈਂ ਕਿਹਾ ਨਾ ਇੱਥੇ ਆ।
ਲਓ ਵੀ ਮਿੱਤਰੋ, ਵਿਆਹ ਵੇਖ ਕੇ ਤੇ ਅਸੀਂ ਆ ਗਏ ਆਂ। ਵਿਆਹ ਹੋ ਗਿਆ ਸੰਪੂਰਨ। ਕੀਤਾ ਇੰਜੋਏ ਫਿਰ ਮੰਮੀ?
ਕੀਤਾ ਕਿ।
ਬਹੁਤ।
ਚਲੋ ਵਧੀਆ ਹੋ ਗਿਆ ਟਾਈਮ।
ਬਹੁਤ ਵਧੀਆ ਹੋਇਆ ਮਹਾਰਾਜ। ਹਰ ਇੱਕ ਦਾ ਵਧੀਆ ਕਰੇ ਗੁਰੂ ਨਾਨਕ ਪਾਤਸ਼ਾਹ।
ਅੰਸ਼ਦੀਪ।
ਹਾਂਜੀ।
ਕੀਤਾ ਇੰਜੋਏ ਤੁਸੀਂ?
ਬਹੁਤ ਵਧੀਆ।
ਅੰਸ਼ਦੀਪ ਤੇ ਪਾਣੀ ਦਾ ਜ਼ਿਆਦਾ ਮਾਹਿਰ ਵਾ। ਬੋਤਲਾਂ ਬਾਤਲਾਂ ਵਾਲੇ ਪਾਣੀ ਦਾ।
ਚਲ ਬੰਦ ਕਰ, ਬਾਅਦ ਚ। ਹਾਂਜੀ ਬਈ, ਸਤਿ ਸ਼੍ਰੀ ਅਕਾਲ। ਅਸੀਂ ਆ ਗਏ ਆਂ ਵਿਆਹ ਵੇਖ ਕੇ ਤੇ ਸਾਡਾ ਮਾਸੜ ਜੀ ਮਗਰੋਂ ਇੱਥੇ ਹੀ ਘਰੇ ਸੀ ਤੇ ਮਾਸੜ ਜੀ ਨੂੰ ਚਾਹ ਦੇ ਨਾਲ, ਬੂੰਦੀ ਨਾਲ ਥੋੜ੍ਹਾ ਜਿਹਾ ਸਮਾਨ ਦਿੱਤਾ ਤੇ ਮਾਸੜ ਜੀ ਛਕ ਰਹੇ ਆ। ਤੇ ਆਪਣਾ ਵਲੌਗ ਅੱਜ ਹੀ ਇੱਥੇ ਤੱਕ, ਤੇ ਸਾਰੇ ਜਣੇ ਮੇਰਾ ਵੀਰ ਵੇਖਿਓ ਤੇ ਸਹਿਯੋਗ ਦਿਓ ਮੇਰਾ ਵੀਰ। ਕਾਫੀ ਟਾਈਮ ਹੋ ਗਿਆ ਮੈਨੂੰ ਵਲੌਗ ਬਣਾਉਂਦੇ ਨੂੰ, ਤੇ ਮੇਰਾ ਵੀਰ ਜਿੰਨੀ ਕੁ ਤੁਸੀਂ ਮਦਦ ਕਰ ਸਕਦੇ ਜੀ, ਵੇਖਿਆ ਜ਼ਰੂਰ ਕਰੋ। ਸ਼ੇਅਰ, ਕਮੈਂਟ, ਲਾਈਕ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।